ਕਿਸੇ ਨਾਲ ਤੁਸੀਂ ਕੁਛ ਨਾ ਕੁਛ ਲੈ ਕੇ ਜਾਣਾ ਸਾਰੇ।
ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ। ਅੱਜ ਸਾਡਾ ਜਿਹੜਾ ਰੋਸ ਧਰਨਾ ਦਿੱਤਾ ਜਾ ਰਿਹਾ ਕਿ ਸਾਡੇ ਬਿਜਲੀ ਕਾਮੇ ਜਿਹੜਾ ਬਿਜਲੀ ਸਪਲਾਈ ਨੂੰ ਬਹਾਲ ਰੱਖ ਰਹੇ ਆ, ਉਹ ਲਗਾਤਾਰ ਮੌਤ ਦੇ ਮੂੰਹ ਦੇ ਵਿੱਚ ਪੈ ਰਹੇ ਆ। ਇਸ ਮਹੀਨੇ ਦੇ ਅੰਦਰ ਅੰਦਰ ਜਦੋਂ ਦਾ ਪੈਡੀ ਸੀਜ਼ਨ ਸ਼ੁਰੂ ਹੋਇਆ, ਉਦੋਂ ਤੋਂ ਲਗਾਤਾਰ ਸਤਾਰਾਂ ਠੇਕਾ ਕਾਮੇ ਜਿਹੜੇ ਸਤਾਰਾਂ ਦੇ ਲਗਭਗ ਠੇਕਾ ਕਾਮੇ ਮੌਤ ਦੇ ਮੂੰਹ 'ਚ ਪੈ ਗਏ ਤੇ ਸੈਂਕੜੇ ਕਾਮੇ ਹੁਣ ਤੱਕ ਜਿਹੜੇ ਆ ਉਹ ਮੌਤ ਦੇ ਮੂੰਹ ਪੈ ਚੁੱਕੇ ਆ ਤੇ ਕਈ ਕਾਮੇ ਅਪੰਗ ਹੋ ਚੁੱਕੇ ਆ। ਤੇ ਦੂਜਾ, ਜਿਹੜੀ ਸਰਕਾਰ ਨੇ ਸਾਡੇ ਨਾਲ ਇਹ ਕਮਿਟਮੈਂਟ ਕੀਤੀ ਸੀ ਵੀ ਅਸੀਂ ਆਊਟਸੋਰਸਿੰਗ, ਲਿਸਟਮੈਂਟ, ਠੇਕੇਦਾਰ ਕੰਪਨੀਆਂ, ਸੁਸਾਇਟੀਆਂ, ਜਿੰਨੇ ਵੀ ਕੱਚੇ ਮੁਲਾਜ਼ਮਾਂ ਨੂੰ ਉਹਨਾਂ ਨੂੰ ਅਸੀਂ ਡਿਪਾਰਟਮੈਂਟ 'ਤੇ ਲੈ ਕੇ ਪੱਕੇ ਕਰਾਂਗੇ, ਪਰ ਹਾਲੇ ਤੱਕ ਕਿਸੇ ਵੀ ਸਰਕਾਰ ਨੇ ਪੱਕੇ ਨਹੀਂ ਕੀਤਾ। ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦੀ ਮੰਗ ਕਰਦੇ ਹਾਂ। ਸਾਡੀ ਤਨਖਾਹ ਦਸ ਹਜ਼ਾਰ ਬਾਰਾਂ ਹਜ਼ਾਰ ਰੁਪਈਆ, ਜਿਸ ਨਾਲ ਘਰਾਂ ਦਾ ਗੁਜ਼ਾਰਾ ਚਲਾਉਣਾ ਵੀ ਬੜੀ ਮੁਸ਼ਕਲ ਹੋਇਆ ਪਿਆ। ਅਸੀਂ ਡਿਮਾਂਡ ਕਰਦੇ ਹਾਂ ਵੀ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਉੱਨੀ ਸੌ ਅਠਤਾਲੀ ਐਕਟ ਮੁਤਾਬਕ ਲਾਗੂ ਕਰਨ ਤੇ ਮਤਲਬ ਘੱਟੋ ਘੱਟ ਜਿਹੜੇ ਹਾਦਸਾ ਪੀੜਤ ਹੋ ਗਏ ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਜਾਰੀ ਕਰਨ, ਉਹਨਾਂ ਦੇ ਪਰਿਵਾਰ ਨੂੰ ਪੱਕੀ ਨੌਕਰੀ ਦੀ ਗਰੰਟੀ ਜਾਰੀ ਕਰਨ। ਇਹਨਾਂ ਗੱਲਾਂ ਨੂੰ ਲੈ ਕੇ ਤੇ ਹੋਰ ਜਿੰਨੀਆਂ ਵੀ ਤਮਾਮ ਮੰਗਾਂ ਸਾਡੀਆਂ ਮੰਗ ਪੱਤਰ 'ਚ ਦਰਜ ਹੈ, ਉਹਨਾਂ ਮੰਗਾਂ ਦੀ ਹੱਲ ਲਈ ਅਸੀਂ ਇੱਥੇ ਜਿਹੜਾ ਪ੍ਰਦਰਸ਼ਨ ਆ ਉਹ ਪਰਿਵਾਰਾਂ ਦੇ ਬੱਚਿਆਂ ਸਮੇਤ ਇੱਥੇ ਕਰ ਰਹੇ ਹਾਂ।
ਤੁਸੀਂ ਹਰ ਵਾਰ ਅਨਮੋਲ ਗਗਨਮਾਨ ਦੇ ਹੀ ਦਫ਼ਤਰ ਕਿਉਂ ਘੇਰਦੇ ਹੋ?
ਬਾਈ ਜੀ, ਇਹ ਕਿਰਤ ਮੰਤਰੀ ਆ। ਇੱਕ ਕਿਰਤੀਆਂ ਦਾ ਇੱਕ ਕਿਰਤ ਮੰਦਰ ਹੁੰਦਾ ਹੈ, ਠੀਕ ਹੈ? ਇੱਕ ਕਿਰਤੀਆਂ ਦਾ ਕਿਰਤ ਜਿਹੜਾ ਕਿਰਤ ਵਿਭਾਗ ਆ ਉਹ ਮੰਦਰ ਹੈ। ਜਿਵੇਂ ਹੁਣ ਇਸ ਕਿਰਤ ਮੰਤਰੀ ਨੇ ਪਿਛਲੇ ਸਮੇਂ ਦੇ ਵਿੱਚ ਆ ਥੋੜੇ ਦਿਨਾਂ ਦੇ ਵਿੱਚ ਇੱਕ ਪੱਤਾ ਖੇਡਿਆ, ਉਹਨੂੰ ਮਜ਼ਾਕ ਹੀ ਕਹਾਂਗੇ ਆਪਾਂ, ਇੱਕ ਸੌ ਪੈਂਹਠ ਰੁਪਈਆ ਤਨਖਾਹ ਵਧਾਈ ਹੈ ਠੇਕਾ ਮੁਲਾਜ਼ਮਾਂ ਦੀ। ਤੁਸੀਂ ਇਹ ਦੱਸੋ ਵੀ ਇੱਕ ਇੱਕ ਸੌ ਪੈਂਹਠ ਰੁਪਈਏ ਦੇ ਨਾਲ ਕੀ ਆਪਣਾ ਕਿਵੇਂ ਆਪਣਾ ਜ਼ਿੰਦਗੀ ਬਤੀਤ ਕਰੂਗਾ ਮੁਲਾਜ਼ਮ, ਕੀ ਆਪਣਾ ਕੀ ਕੁਝ ਕਰੂਗਾ? ਇਹ ਸਾਡੇ ਮਤਲਬ ਸਵਾਲ ਹੈ। ਅੱਜ ਇੱਥੇ ਇਸ ਕਰਕੇ ਆਏ ਆ ਵੀ ਮੰਤਰੀ ਨੂੰ ਬੈਠ ਕੇ, ਜਿਹੜੇ ਕਹਿੰਦੇ ਸੀ ਅਸੀਂ ਦਸ ਹਜ਼ਾਰ ਤਨਖਾਹ ਵਧਾਵਾਂਗੇ, ਤਨਖਾਹਾਂ ਦੇ ਵਿੱਚ ਵਾਧਾ ਕਰਾਂਗੇ, ਉਹ ਕਿੱਥੇ ਚਲੇ ਗਏ ਅੱਜ? ਮੰਤਰੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਸਵੇਰ ਦੇ ਕਹਿੰਦੇ ਵੀ ਆ ਮੰਤਰੀ ਬਿਠਾਓ, ਇਹਨਾਂ ਦੇ ਹੱਥ ਦੇ ਵਿੱਚ ਆ, ਸਰਕਾਰ ਦੇ ਹੱਥ ਦੇ ਵਿੱਚ ਆ, ਮਸਲਾ ਹੱਲ ਕਰਵਾਓ। ਮਤਲਬ ਉਸ ਗੱਲ ਤੇ ਹਲੇ ਪ੍ਰਸ਼ਾਸਨ ਹੈ ਜਿਹੜਾ ਨਹੀਂ ਆ ਰਿਹਾ। ਅਸੀਂ ਮਤਲਬ ਡਟੇ ਲਗਾਤਾਰ ਬੈਠੇ।
ਕਦੋਂ ਤੱਕ ਧਰਨਾ ਚੱਲਦਾ ਰਹੇਗਾ?
ਲਗਾਤਾਰ ਚੱਲੂਗਾ ਜੀ, ਜਦੋਂ ਤੱਕ ਸਾਡਾ ਸਰਕਾਰ ਦੇ ਹੱਥ ਆ। ਸਰਕਾਰ ਨੇ ਡੰਡਾ ਡੰਡੇ ਦੇ ਨਾਲ ਉਠਾਉਣਾ ਹੈ, ਸਰਕਾਰ ਨੇ ਕੁਝ ਦੇ ਕੇ ਉਠਾਉਣਾ ਹੈ, ਇਹ ਹੁਣ ਸਰਕਾਰ ਸੋਚ ਲਵੇ, ਨਹੀਂ ਤਾਂ।
ਹਾਂਜੀ, ਮੇਰਾ ਨਾਮ ਗਗਨਦੀਪ ਕੌਰ ਹੈ ਜੀ। ਸਾਡਾ ਮਸਲਾ ਹੈਗਾ ਜੀ, ਅਸੀਂ ਕੱਚੇ ਕਾਮੇ ਆ, ਬਿਜਲੀ ਬੋਰਡ 'ਚ ਲੱਗੇ ਹੋਏ ਆ। ਸਾਡੀ ਹੁਣ ਤੱਕ ਦੀ ਸਾਡੀ ਇੱਕ ਮਹੀਨੇ ਦੇ ਵਿੱਚ ਸਤਾਰਾਂ ਮੌਤਾਂ ਹੋ ਚੁੱਕੀਆਂ ਕਰੰਟ ਲੱਗ ਕੇ, ਜੋ ਕਿ ਸਾਰੇ ਡੈਥ ਹੋ ਚੁੱਕੀ ਆ। ਨਾ ਸਾਡੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ, ਨਾ ਸਾਡੇ ਪਰਿਵਾਰਾਂ ਨੂੰ ਕੋਈ ਨੌਕਰੀ ਦਾ ਪ੍ਰਬੰਧ ਆ। ਦੱਸੋ ਸਾਡੇ ਸੀਐਚਬੀ ਕਾਮੇ ਕੀ ਕਰਨ? ਫਿਰ ਅਸੀਂ ਧਰਨਾ ਨਾ ਲਾਈ ਤਾਂ ਅਸੀਂ ਕੀ ਕਰੀਏ ਸਰ?
ਕਿੰਨੇ ਪਹਿਲਾਂ ਵੀ ਧਰਨੇ ਲਾਏ ਤੁਸੀਂ?
ਹਾਂਜੀ, ਅਸੀਂ ਮੁੱਢ ਤੋਂ ਹੀ ਧਰਨਾ ਲਾ ਰਹੇ ਹਾਂ ਜੀ।
ਕਿੰਨੀ ਤਨਖਾਹ ਕਿੰਨੀ ਮਿਲ ਰਹੀ ਹੈ?
ਤਨਖਾਹ ਇਸ ਟਾਈਮ ਚੌਦਾਂ ਹਜ਼ਾਰ ਮਿਲਦੀ ਹੈ ਜੀ।
ਤੇ ਕਿੰਨੀ ਮੰਗ ਕਿੰਨੀ ਕਰਦੇ ਹੋ?
ਤੁਸੀਂ ਦੱਸੋ ਵੀ ਮੰਗ ਕਮ ਸੇ ਕਮ ਆਪਾਂ ਨੂੰ ਵੀ ਪਤਾ ਵੀ ਹੁਣ ਇਸ ਟਾਈਮ ਤੇ ਕੀ ਦੌਰ ਚੱਲ ਰਿਹਾ, ਕਿੰਨਾ ਖਰਚਾ ਹੈ ਇਸ ਟਾਈਮ ਤੇ, ਕਿੰਨੀ ਮਹਿੰਗਾਈ ਹੈ। ਅਸੀਂ ਚਾਹੁੰਦੇ ਹਾਂ ਵੀ ਕਮ ਸੇ ਕਮ ਖਰਚੇ ਯੋਗ ਤਨਖਾਹ ਦਿੱਤੀ ਜਾਵੇ, ਕਮ ਸੇ ਕਮ ਪੱਚੀ ਹਜ਼ਾਰ ਰੁਪਈਆ ਤਾਂ ਕੋਈ ਮਿਨੀਮਮ ਤਨਖਾਹ ਦਿੱਤੀ ਜਾਵੇ।
ਹੋਰ ਕੀ ਮੰਗ ਕਰਦੇ ਹੋ?
ਹੋਰ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਰੂਟੀਨ 'ਚ ਲੈ ਕੇ ਰੈਗੂਲਰ ਕੀਤਾ ਜਾਵੇ।
ਜੋ ਵੀ ਸਾਡੇ ਹੁਣ ਤੱਕ ਦੇ ਪੀੜਤ ਪਰਿਵਾਰ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ।
ਇਹ ਧਰਨਾ ਕਦੋਂ ਤੱਕ ਚੱਲਦਾ ਰਹੇਗਾ?
ਇਹ ਧਰਨਾ ਅਨਲਿਮਟ ਇਹ ਧਰਨਾ ਲੱਗਿਆ ਹੀ ਰਹੂਗਾ ਜੀ, ਇਹ ਨਹੀਂ ਚੱਕਦੇ ਜਿੰਨਾ ਚਿਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੇ। ਲੰਬੇ ਸਮੇਂ ਤੱਕ ਚੱਲੂਗਾ ਇਹ ਧਰਨਾ।
ਜਿਵੇਂ ਪਰਸੋਂ ਰੱਖੜੀ ਦਾ ਵੀ ਤਿਉਹਾਰ ਹੈ, ਫਿਰ ਕਿਵੇਂ ਅੱਗੇ?
ਜਿ- ਜਿਨ੍ਹਾਂ ਦੇ ਭੈਣ ਭਰਾ ਚਲੇ ਗਏ, ਜਿਨ੍ਹਾਂ ਦੇ ਗੁ- ਰੱਖੜੀ ਤੋਂ ਬੰਨਣ ਵਾਲੇ ਗੋਟੀ ਚਲੇ ਗਏ, ਤਾਂ ਫਿਰ ਉਹ ਰੱਖੜੀ ਕਾਹਦੀ ਰਹਿ ਗਈ ਜੀ? ਉਹਨਾਂ ਦੇ ਘਰਾਂ 'ਚ ਤਾਂ ਭੰਗ ਭੁੰਗੀ ਜਾਂਦੀ ਆ, ਰੱਖੜੀ ਕੀ ਕਰੂਗੀ? ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਨਾ, ਭੈਣਾਂ ਦੇ ਭਰਾ ਖੋਏ ਗਏ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਰੱਖੜੀ ਤੇ ਉਹਨਾਂ ਨੂੰ ਤੋਹਫਾ ਦੇਣਾ ਚਾਹੀਦਾ। ਇਹਨਾਂ ਨੂੰ ਪੱਕੇ ਕਰਕੇ ਉਹਨਾਂ ਨੂੰ ਭੈਣਾਂ ਨੂੰ ਤੋਹਫਾ ਦੇ ਦੇਣ ਇਹ।
ਅਸੀਂ ਦੇਖਿਆ ਕੁਝ ਬੱਚੇ ਵੀ ਨਾਲ ਆਏ ਹੋਏ ਹੈ, ਇਹ ਤਾਂ ਗਰਮੀ ਦੇ ਵਿੱਚ ਲੱਗਦਾ ਨਹੀਂ ਘਰ ਰਹਿਣੇ ਚਾਹੀਦੇ?
ਜੀ ਤਾਂ ਬਥੇਰਾ ਕਰਦਾ ਜੀ, ਜੇ ਆਪ ਏਸੀਆਂ 'ਚ ਇਹ ਬੈਠ ਸਕਦੇ, ਇਹਨਾਂ ਦੇ ਬੱਚੇ ਬੈਠ ਸਕਦੇ, ਸਾਡਾ ਵੀ ਜੀ ਕਰਦਾ ਵੀ ਸਾਡੇ ਬੱਚੇ ਏਸੀਆਂ ਦੇ ਵਿੱਚ ਬਹਿਣ, ਪਰ ਅਸੀਂ ਮਜਬੂਰ ਆ, ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਜਿੰਨਾ ਚਿਰ ਇਹ ਸਰਕਾਰ ਹੈ ਉਨਾ ਚਿਰ ਇਹ ਕੁਛ ਅਸੀਂ ਕੁਝ ਨਹੀਂ ਕਰ ਸਕਦੇ ਜੀ। ਕਿਉਂਕਿ ਇਹ ਸਰਕਾਰ ਤੋਂ ਸਾਨੂੰ ਬਹੁਤ ਉਮੀਦਾਂ ਸੀ, ਅਸੀਂ ਇੱਕ ਨਵੀਂ ਸੋਚ ਲੈ ਕੇ ਆਉਣ ਦੀ ਸੋਚਦੇ ਸੀ ਵੀ ਕੋਈ ਨਵੀਂ ਸੋਚ ਆਊਗੀ ਤੇ ਨਵੀਂ ਕੋਈ ਨਾ ਕੋਈ ਨਵੀਂ ਨੀਤੀ ਆਊਗੀ, ਪਰ ਨਹੀਂ, ਇਹ ਸਰਕਾਰ ਉਹਨਾਂ ਸਰਕਾਰਾਂ ਵਰਗੀ ਦੋਗਲੀ ਆ, ਜੋ ਕਿ ਇਹਨੇ ਅੱਜ ਤੱਕ ਕੋਈ ਵੀ ਇੱਕ ਵੀ ਸੌ ਪਰਸੈਂਟ ਦੱਸ ਦੋ ਵੀ ਇਹਨੇ ਕੋਈ ਪੂਰਾ ਕੀਤਾ, ਇੱਕ ਵੀ ਕੰਮ ਪੂਰਾ ਨਹੀਂ ਕੀਤਾ ਇਹਨਾਂ ਨੇ।
ਪਰ ਡਰਿਆ ਹੋਇਆ ਹੈ ਆਪਣੇ ਤੋਂ ਭਗਵੰਤ ਮਾਨ। ਆਪਣਾ ਠੇਕਾ ਸੰਘਰਸ਼ ਮੋਰਚੇ ਦਾ ਇੰਨਾ ਤਜਰਬਾ ਹੈ, ਪੂਰਾ ਡਰ ਰੱਖਿਆ। ਜਿਹੜੀ ਆ ਬੀਬੀ ਕਹਿੰਦੀ ਸੀ, ਕਹਿੰਦੀ ਪੰਜ ਮਿੰਟਾਂ ਚ ਐਮਐਸਸੀ ਚੋਂਗੀ, ਪਰ ਇਹ ਸਟੇਜ ਤੇ ਖੜ ਕੇ ਮਾਫੀ ਮੰਗ ਕੇ ਗਈ ਹੈ ਕਿ ਮੇਰੇ ਤੋਂ ਗਲਤੀ ਨਾਲ ਕਿਹਾ ਗਿਆ, ਤੇ ਇਹ ਲਾਰੇ ਲੱਪੇ ਹੀ ਲਾਉਂਦੇ ਆ, ਅੱਜ ਤੱਕ ਲਾਰੇ ਲੱਪੇ ਹੀ ਇਹਨਾਂ ਨੇ ਲਾਇਆ। ਭਗਵੰਤ ਮਾਨ ਕਿੱਕਲੀ ਸੁਣਾਉਂਦਾ ਹੁੰਦਾ ਸੀਗਾ ਪਹਿਲਾਂ ਇਹਨਾਂ ਦੇ ਸਰਕਾਰ ਦੇ ਆਪਣੇ ਬਾਲਕਿਆਂ ਤੇ, ਉਹ ਕਿੱਕਲੀ ਅੱਜ ਇਹਦੇ ਢੁੱਕਦੀ ਹੈ ਕਿ ਜਿਹੜੇ ਮਾਵਾਂ ਦੇ ਪੁੱਤ ਨਸ਼ੇ
ਤੇ ਜਾਇਜ਼ ਮੰਗ ਆ, ਉਹਦੇ ਲਈ ਅਸੀਂ ਸਰਕਾਰ ਨੂੰ ਤੇ ਬਿਜਲੀ ਮੰਤਰੀ, ਜੋ ਕਿ ਬਿਜਲੀ ਬੋਰਡ ਮੈਨੇਜਮੈਂਟ, ਉਹਨਾਂ ਤੱਕ ਸੁਣਵਾਈ ਕਰਨ ਵਾਸਤੇ ਆਏ ਆ। ਅੱਜ ਅਸੀਂ ਘਰਾਂ ਤੋਂ ਚੱਲ ਕੇ ਘਰ ਕੇ ਆਏ ਆ, ਬੱਚੇ ਪਰਿਵਾਰ ਨਾਲ ਲੈ ਕੇ ਆਏ ਆ ਵੀ ਬੜਾ ਚਿਰ ਅਸੀਂ ਸਰਕਾਰ ਦੇ ਮੈਨੇਜਮੈਂਟ ਦੇ ਤੇ ਬਿਜਲੀ ਮੰਤਰੀ ਦੇ ਇਹਨਾਂ ਦੇ ਲਾਰਿਆਂ ਵਿੱਚ ਸਾਨੂੰ ਬੜਾ ਸਮਾਂ ਹੋ ਗਿਆ। ਜਦੋਂ ਵੀ ਜਾਈਦਾ, ਇਹਨਾਂ ਦੇ ਵੱਲੋਂ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਾਇਆ ਜਾਂਦਾ। ਅਸੀਂ ਇਹਨਾਂ ਦੇ ਲਾਰਿਆਂ ਤੋਂ ਅੱਕਿਆਂ ਥੱਕਿਆਂ ਤੇ ਪਰ ਅੱਜ ਅਸੀਂ ਆਪਣੀ ਮੰਗ ਨੂੰ ਪ੍ਰਵਾਨ ਕਰਵਾਉਣ ਵਾਸਤੇ ਚਾਹੇ ਸਾਨੂੰ ਲੰਮਾ ਧਰਨਾ ਦੇਣਾ ਪਵੇ, ਅਸੀਂ ਬੈਠਾਂਗੇ। ਜੱਜ ਉਸ ਤੋਂ ਬਾਅਦ ਚੰਨੀ ਆਇਆ, ਚੰਨੀ ਕੋਈ ਹੈਗਾ ਸੌਖਾ ਨਹੀਂ ਦੇਖਿਆ। ਉਹ ਕਹਿੰਦਾ ਜ਼ਰੂਰ ਸੀ।
ਤੇ ਜਾਇਜ਼ ਮੰਗ ਆ, ਉਹ ਵੀ ਅਸੀਂ ਸਰਕਾਰ ਨੂੰ ਤੇ ਬਿਜਲੀ ਮੰਤਰੀ, ਜੋ ਕਿ ਬਿਜਲੀ ਬੋਰਡ ਮੈਨੇਜਮੈਂਟ, ਉਹਨਾਂ ਤੱਕ ਸੁਣਵਾਈ ਕਰਨ ਵਾਸਤੇ ਆਏ ਆ। ਅੱਜ ਅਸੀਂ ਘਰਾਂ ਤੋਂ ਚੱਲ ਕੇ ਘਰ ਕੇ ਆਏ ਆ, ਬੱਚੇ ਪਰਿਵਾਰ ਨਾਲ ਲੈ ਕੇ ਆਏ ਆ ਵੀ ਬੜਾ ਚਿਰ ਅਸੀਂ ਸਰਕਾਰ ਦੇ ਮੈਨੇਜਮੈਂਟ ਦੇ ਤੇ ਬਿਜਲੀ ਮੰਤਰੀ ਦੇ ਇਹਨਾਂ ਦੇ ਲਾਰਿਆਂ ਵਿੱਚ ਸਾਨੂੰ ਬੜਾ ਸਮਾਂ ਹੋ ਗਿਆ। ਜਦੋਂ ਵੀ ਜਾਈਦਾ, ਇਹਨਾਂ ਦੇ ਵੱਲੋਂ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਾਇਆ ਜਾਂਦਾ। ਅਸੀਂ ਇਹਨਾਂ ਦੇ ਲਾਰਿਆਂ ਤੋਂ ਅੱਕੇ ਥੱਕੇ ਤੇ ਪਰ ਅੱਜ ਅਸੀਂ ਆਪਣੀ ਮੰਗ ਨੂੰ ਪ੍ਰਵਾਨ ਕਰਵਾਉਣ ਵਾਸਤੇ ਚਾਹੇ ਸਾਨੂੰ ਲੰਮਾ ਧਰਨਾ ਦੇਣਾ ਪਵੇ, ਅਸੀਂ ਬੈਠਾਂਗੇ।